ਸਤਿ ਸ਼੍ਰੀ ਅਕਾਲ ਜੀ। ਜਿਸ ਘੜੀ, ਜਿਸ ਸ਼ੋਅ ਦਾ ਸਾਨੂੰ ਇੰਤਜ਼ਾਰ ਸੀਗਾ, ਉਹ ਸ਼ੋਅ ਹੋਣ ਜਾ ਰਿਹਾ 12 ਜੁਲਾਈ, ਯਾਨੀ ਕਿ ਕੱਲ੍ਹ ਨੂੰ ਫੈਸਟੀਵਲ ਹਾਲ ਦੇ ਵਿੱਚ। ਤੇ ਸਾਡੇ ਮਨਪਸੰਦ, ਸਾਡੇ ਚਹੇਤੇ ਤਰਸੇਮ ਜੱਸੜ ਬਹੁਤ ਲੰਮੇ ਸਮੇਂ ਬਾਅਦ, ਜਦੋਂ ਮੋਨੈਸ਼ ਕੈਂਪਸ ਦੇ ਵਿੱਚ ਉਹ ਸ਼ੋਅ ਹੋਇਆ ਸੀ ਤੇ ਉਸ ਤੋਂ ਬਾਅਦ ਹੁਣ ਫੇਰ ਇੱਕ ਵਾਰੀ ਪੱਗ ਵਾਲਾ ਸਰਦਾਰ ਪਹੁੰਚ ਚੁੱਕਿਆ ਹੈ ਤੁਹਾਡੇ ਆਪਣੇ ਸ਼ਹਿਰ, ਮੇਲਿਆਂ ਦੇ ਸ਼ਹਿਰ ਮੈਲਬਰਨ ਦੇ ਵਿੱਚ। ਤੇ ਕੱਲ੍ਹ ਨੂੰ ਤੁਸੀਂ ਫੈਸਟੀਵਲ ਹਾਲ ਦੇ ਵਿੱਚ ਸਭ ਨੇ ਪਹੁੰਚਣਾ ਹੈ। ਟਿਕਟਾਂ ਲੈ ਕੇ ਆਪਣੀ ਹਾਜ਼ਰੀ ਆ ਜਿਹੜੀ ਉਹ ਅੱਜ ਹੀ ਯਕੀਨੀ ਬਣਾ ਲਓ। ਤੇ ਬਾਈ ਹੁਣਾਂ ਦਾ ਸਵਾਗਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ BOL Punjabi Nu ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਬਹੁਤ ਪਿਆਰ ਸਤਿਕਾਰ।
ਬਾਈ, ਬਹੁਤ ਉਡੀਕ ਸੀਗੀ, ਉਡੀਕ ਇਸ ਕਰਕੇ ਵੀ ਸੀਗੀ, ਇੱਕ ਤਾਂ ਕਿਉਂਕਿ ਸਾਨੂੰ ਸ਼ੋਅ ਦੀ ਉਡੀਕ ਹੁੰਦੀ ਆ, ਤੇ ਦੂਸਰੀ ਗੱਲ ਇਹ ਸੀਗੀ ਕਿ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਮਾਣ ਹੈ ਕਿ ਗੁਰੂ ਨਾਨਕ ਜਹਾਜ਼ ਤੋਂ ਬਾਅਦ ਬਾਈ ਹੁਣਾਂ ਦਾ ਪਹਿਲਾ ਟੂਰ ਹੈ ਤੇ ਉਸ ਤੋਂ ਪਹਿਲਾਂ ਜਦੋਂ ਮਸਤਾਨੇ ਆਉਣੀ ਸੀ, ਮਸਤਾਨੇ ਵੇਲੇ, ਹੈ ਨਾ, ਇੱਕ ਉਹ ਇਨਸੀਡੈਂਟ ਹੈ ਜੀ, ਸਾਨੂੰ ਇਸ ਗੱਲ ਦਾ ਵੀ ਮਾਣ ਹੈ। ਤੇ ਮੈਂ ਹਮੇਸ਼ਾ, ਇੱਕ ਵਾਰੀ ਅਸੀਂ ਗੱਲਾਂ ਕਰ ਰਹੇ ਸੀ, ਮੈਂ ਕਿਹਾ ਵੀ ਜੇਕਰ ਨਾ ਬਾਲੀਵੁੱਡ ਨੂੰ ਇਸ ਗੱਲ ਦਾ ਫਖਰ ਹੈ ਕਿ ਉਹਦੇ ਕੋਲ ਅਮੀਰ ਖਾਨ ਆ, ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਕੋਲ ਤਰਸੇਮ ਜੱਸੜ ਆ। ਇੰਨੇ ਜਿਹੜੀ ਤੁਹਾਡੀ ਖੁੱਭ ਕੇ, ਹੈ ਨਾ। ਬਾਈ, ਕਿਵੇਂ ਲੱਗ ਰਿਹਾ ਜੀ ਹੁਣ ਦੁਬਾਰਾ ਇੱਕ ਵਾਰੀ ਫੇਰ ਮੈਲਬਰਨ ਤੇ ਪੂਰਾ ਟੂਰ, ਲੰਮਾ ਟੂਰ ਹੈ ਜੀ ਇਸ ਵਾਰ?
ਮੈਂ ਜੀ ਪਹਿਲਾਂ ਤਾਂ ਇੱਕ ਖਾਸ ਗੱਲ ਇਹ ਹੈ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਸਾਰਿਆਂ ਦਾ, ਗੁਰੂ ਨਾਨਕ ਜਹਾਜ਼ ਨੂੰ ਸਾਰਿਆਂ ਨੇ ਇੰਨਾ ਪਿਆਰ ਦਿੱਤਾ। ਬਹੁਤ ਤੁਸੀਂ ਸਾਡੀ ਦਿਲੋਂ ਬਣਾਈ ਚੀਜ਼ ਨੂੰ ਦਿਲੋਂ ਦੇਖਿਆ ਤੇ ਉਹਦੇ ਲਈ ਬਹੁਤ ਧੰਨਵਾਦ ਸਾਰਿਆਂ ਦਾ। ਤੇ ਮੈਂ ਇਹ ਵੀ ਦੱਸਦਾ ਤੁਹਾਨੂੰ ਵੀ ਅੱਜ ਮੈਨੂੰ ਲੱਗਦਾ ਤਕਰੀਬਨ 1.5-2 ਸਾਲ ਬਾਅਦ ਅੱਜ ਕੈਮਰੇ ਮੂਹਰੇ ਇੱਦਾਂ ਆਇਆ।
ਨਹੀਂ, ਨਹੀਂ ਪਤਾ, ਹਾਂਜੀ।
ਤੇ ਕੋਈ ਇੰਟਰਵਿਊ ਵਗੈਰਾ ਕੁਛ ਨਹੀਂ ਸੀਗਾ, ਨਾ ਆਏ ਸੀ, ਕਿਉਂਕਿ ਇੱਕ ਚੀਜ਼ 'ਚ ਖੁੱਭੇ ਹੋਏ ਸੀ, ਉਹ 'ਚੋਂ ਜਾਣ ਨੂੰ ਵੀ ਸਮਾਂ ਲੱਗਦਾ, ਨਿਕਲਣ ਨੂੰ। ਤੇ ਮੈਲਬਰਨ ਵਾਲਿਓ, ਤੁਹਾਡੇ ਕੋਲ ਹੀ ਆ ਕੇ ਸ਼ੋਅ ਲਾਉਣੇ ਆ ਇੱਥੇ, ਤੇ ਇਹਦੇ ਲਈ ਉਹ ਤਿਆਰ ਹੋ ਕੇ ਆਏ ਆ। ਇਹ ਟੂਰ ਤੋਂ ਪਹਿਲਾਂ ਹੁਣ ਕਿਉਂਕਿ ਸਿਰਫ ਫਿਲਮ ਹੀ ਕੀਤੀ ਸੀ। ਆ ਜਾਓ ਫਿਰ, ਬਹੁਤ ਗੱਲਾਂ ਬਾਤਾਂ ਕਰਾਂਗੇ, ਇਕੱਠੇ ਰੌਣਕਾਂ ਲਾਵਾਂਗੇ, ਇਕੱਠੇ ਮਿਲਾਂਗੇ ਤੁਹਾਨੂੰ। ਪਰ ਬੜਾ ਵਧੀਆ ਲੱਗ ਰਿਹਾ ਮੈਲਬਰਨ ਆ ਕੇ ਦੁਬਾਰਾ।
ਬਿਲਕੁਲ ਜੀ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਟਿਕਟ ਬੁੱਕ ਨਹੀਂ ਕੀਤੀ ਤਾਂ ਜਲਦੀ ਤੋਂ ਜਲਦੀ ticketmaster.com.au ਤੇ ਜਾ ਕੇ ਟਿਕਟ ਬੁੱਕ ਕਰ ਲਓ। ਬਾਈ ਹੁਣਾਂ ਨਾਲ ਖੁੱਲ੍ਹਾ ਪੋਡਕਾਸਟ, ਖੁੱਲ੍ਹੀਆਂ ਗੱਲਾਂ ਬਾਤਾਂ ਕਰਨੀਆਂ ਗੁਰੂ ਨਾਨਕ ਜਹਾਜ਼ ਬਾਰੇ ਵੀ ਤੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਵੀ, ਕਿਉਂਕਿ ਜਦੋਂ ਪਿਛਲੀ ਵਾਰੀ ਸਾਡੀ ਮੁਲਾਕਾਤ ਬਾਈ ਹੁਣਾਂ ਨਾਲ ਹੋਈ ਸੀ, ਬਾਈ ਨੇ ਗੁਰੂ ਨਾਨਕ ਜਹਾਜ਼ ਦਾ ਪ੍ਰੋਮਿਸ ਕੀਤਾ ਸੀ ਤੇ ਐਤਕੀਂ ਇੱਕ ਅੱਧਾ ਕੋਈ ਪ੍ਰੋਮਿਸ ਬਾਈ ਤੋਂ ਹੋਰ ਲੈਣਾ। ਮੈਨੂੰ ਲੱਗਦਾ ਬਾਈ ਦਾ ਜਿਹੜਾ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟੂਰ ਹੁੰਦਾ, ਜਿੰਨੇ ਪੈਸੇ ਇਕੱਠੇ ਕਰਨੇ ਬਾਈ ਨੇ ਸਾਰੇ ਅਗਲੇ ਪ੍ਰੋਜੈਕਟ ਤੇ ਲਾ ਦੇਣੇ ਨੇ। ਕਿਉਂ ਬਾਈ, ਇਹੀ ਗੱਲ ਹੈ ਨਾ?
ਸਾਰੇ ਕਿਤੇ ਇਕੱਠੇ ਕਰਨੇ ਪੈਂਦੇ ਨੇ, ਤਾਂ ਲੱਗਦੇ। ਬਟ ਹਾਂਜੀ, ਇਹ ਕਹਿ ਲਓ ਵੀ ਆਸਟ੍ਰੇਲੀਆ ਲੱਕੀ ਆ ਸਾਡੇ ਲਈ, ਜਾਂ ਇਹ ਕਹਿ ਲਓ ਵੀ ਟਾਈਮਿੰਗ ਹਮੇਸ਼ਾ ਹੀ ਆਸਟ੍ਰੇਲੀਆ ਨਾਲ ਹੈ, ਕਿਉਂਕਿ ਜਦੋਂ ਮਸਤਾਨੇ ਦਾ ਟਾਈਮ ਸੀ ਉਦੋਂ ਵੀ ਆਸਟ੍ਰੇਲੀਆ ਦਾ ਹੀ ਟੂਰ ਸੀ। ਜੀ। ਤੇ ਆਫਟਰ ਗੁਰੂ ਨਾਨਕ ਜਹਾਜ਼ ਇਹ ਵੀ ਫਸਟ ਟੂਰ ਇੱਥੇ ਆਸਟ੍ਰੇਲੀਆ ਦਾ ਹੀ ਸਟਾਰਟ ਹੋਇਆ। ਤੇ ਮੇਰੇ ਲਈ ਤੁਸੀਂ ਲੱਕੀ ਹੋ ਭਾਈ।
ਤੇ ਸਾਡੇ ਲਈ ਤੁਸੀਂ ਲੱਕੀ ਹੋ। ਸੋ ਤੁਹਾਨੂੰ ਮਿਲਦੇ ਆ ਜੀ ਕੱਲ੍ਹ ਨੂੰ, ਜਾਣੀ ਕਿ ਫੈਸਟੀਵਲ ਹਾਲ ਦੇ ਵਿੱਚ ਤੁਸੀਂ ਆਓ ਦੀ ਟਰਮੀਨੇਟਰ, ਜਿਵੇਂ ਅਸੀਂ ਗੱਲ ਕਹੀ ਸੀ ਕਿ ਪੱਗਾਂ ਬੰਨ੍ਹ ਕੇ ਆਓ, ਸਾਨੂੰ ਸਾਰਿਆਂ ਨੂੰ ਖੁਸ਼ੀ ਹੋਊਗੀ, ਬਾਈ ਨੂੰ ਖੁਦ ਨੂੰ ਬਹੁਤ ਖੁਸ਼ੀ ਹੋਊਗੀ। ਮੈਂ ਆਪ ਕੋਸ਼ਿਸ਼ ਕਰੂੰਗਾ ਕਿ ਮੈਂ ਵੀ ਦਸਤਾਰ ਸਜਾ ਕੇ ਆਵਾਂ। ਸੋ ਤੁਹਾਨੂੰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਖੋ ਆਪਣਾ ਖਿਆਲ, ਜੁੜੇ ਰਹੋ BOL Punjabi Nu ਦੇ ਨਾਲ। ਸਤਿ ਸ਼੍ਰੀ ਅਕਾਲ।